ਆ, ਭਾਈਚਾਰੇ ਦੀ ਗੱਲ ਆ, ਪ੍ਰੇਮ ਦੀ ਗੱਲ ਆ। ਆਪਾਂ ਆਪਣੇ ਮਹਾਰਾਜੇ ਨੂੰ ਹਮੇਸ਼ਾ ਚੇਤਿਆਂ ਦੇ ਵਿੱਚ ਰੱਖੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸ਼ਾਮਲ ਹੁੰਦਾ ਵਾ ਪੰਥਕ ਕੋਈ ਵੀ ਪ੍ਰੋਗਰਾਮ ਹੋਵੇ, ਉਹਨਾਂ ਦਾ ਵੀ ਬੜਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਤੋਂ ਪਹਿਲਾਂ ਸਿੰਘ ਸਾਹਿਬ ਜੀ ਦਾ ਸਨਮਾਨ ਮੈਨੇਜਰ ਸਾਹਿਬ ਕਰ ਰਹੇ ਨੇ। ਬੋਲੇ ਸੋ ਨਿਹਾਲ। ਨਾਲ ਹੀ ਮੈਂ ਧੰਨਵਾਦੀ ਹਾਂ ਜਿੰਨੀਆਂ ਵੀ ਸਭਾ ਸੁਸਾਇਟੀਆਂ ਯਾਰ ਅਜੇ ਚੁੱਕ ਤੇ ਪਿੱਛੇ ਹੋ ਜਨਰਲ, ਉਹਨਾਂ ਦੇ ਭਰਾ ਭਾਈ ਬੇਅੰਤ ਸਿੰਘ ਜੀ ਪਹੁੰਚੇ, ਉਹਨਾਂ ਨੂੰ ਵੀ ਬੇਨਤੀ ਉਹ ਆ ਜਾਣ। ਤੇ ਅੰਮ੍ਰਿਤਸਰ ਵਿਕਾਸ ਮੰਚ ਦਾ ਇੱਕ ਜ਼ਿੰਮੇਵਾਰ ਵੀਰ ਕੋਈ ਵੀ, ਉਹਨਾਂ ਨੂੰ ਵੀ ਸਿਰੋਪਾਉ ਦੀ ਬਖਸ਼ਿਸ਼। ਭਾਈ ਸਤਿ ਸ੍ਰੀ ਅਕਾਲ। ਆਜੋ ਭਾਈ ਸਾਹਿਬ, ਆਜੋ। ਭਾਈ ਜੁਗਰਾਜ ਸਿੰਘ ਸਾਡੇ ਵੀਰ ਨੂੰ ਬੇਨਤੀ, ਜੁਗਰਾਜ ਸਿੰਘ ਜੀ ਨੂੰ ਵੀ ਆ ਜਾਣ। ਸਤਿ ਸ੍ਰੀ ਅਕਾਲ। ਛੇਹਰਟੇ ਤੋਂ ਜੋ ਸਭਾ ਪਹੁੰਚੀ ਆ, ਉਹਨਾਂ ਦਾ ਇੱਕ ਸਿੰਘ ਮੇਜਰ ਸਿੰਘ, ਉਹਨੂੰ ਬੇਨਤੀ ਉਹ ਸਿਰੋਪਾਉ ਲੈਣ। ਤੇ ਨਿਹੰਗ ਸਿੰਘ ਜਥੇਬੰਦੀਆਂ ਦਾ ਇੱਕ ਨੁਮਾਇੰਦਾ। ਸਤਿ ਸ੍ਰੀ ਅਕਾਲ। ਬਾਬਾ ਬਲਦੇਵ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਆ, ਨਿਹੰਗ ਸਿੰਘ ਜਥੇਬੰਦੀ। ਸਤਿ ਸ੍ਰੀ ਅਕਾਲ। ਕਿਉਂਕਿ ਸਾਡੇ ਨਾਲ ਬੜਾ ਪਿਆਰ ਰੱਖਦੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਤੇ ਉਹਨਾਂ ਦਾ ਵੀ ਬੜਾ ਧੰਨਵਾਦ ਹੈ। ਸਤਿ ਸ੍ਰੀ ਅਕਾਲ। ਮੈਂ ਢਾਡੀ ਜਥੇ ਨੂੰ ਬੇਨਤੀ ਕਰਾਂਗਾ ਉਹ ਵੀ ਆ ਜਾਣ। ਸਾਡੇ ਮੈਨੇਜਰ ਸਰਦਾਰ ਰਜਿੰਦਰ ਸਿੰਘ ਰੂਬੀ ਬਹੁਤ ਵੱਡਾ ਇਹਨਾਂ ਸਹਿਯੋਗ ਦਿੱਤਾ ਹੈ। ਲਾਲ ਸਿੰਘ ਜੀ ਮੈਨੇਜਰ, ਉਹਨਾਂ ਨੂੰ ਵੀ ਬੇਨਤੀ ਆ ਉਹ ਵੀ ਸਿਰੋਪਾਉ ਲੈਣ। ਮੈਂ ਧੰਨਵਾਦੀ ਸਿੰਘ ਸਾਹਿਬ ਜੀ ਦੇ। ਬਾਕੀ ਸਨਮਾਨ ਬਾਅਦ ਵਿੱਚ ਕਰਨੇ ਨੇ, ਢਾਡੀ ਜਥੇ ਨੂੰ ਆਪਾਂ ਲਾ ਲਈਏ ਕਿਉਂਕਿ ਰੰਗ ਬਣਿਆ ਰਵੇ, ਚੜ੍ਹਦੀ ਕਲਾ ਨਾਲ ਦੀਵਾਨ ਚੱਲਦਾ ਰਹੂਗਾ। ਮਹਾਰਾਜਾ ਰਣਜੀਤ ਸਿੰਘ ਦੀ ਬੰਸ ਚੋਂ ਸਰਦਾਰ ਜਸਵਿੰਦਰ ਸਿੰਘ ਜੀ ਉਹ ਵੀ ਆਏ ਨੇ। ਭਾਈ ਸੁੱਚਾ ਸਿੰਘ ਡੇਰਾ ਪਠਾਣਾ, ਜਿਨ੍ਹਾਂ ਬੜਾ ਪਿਆਰਾ ਇਤਿਹਾਸ ਸੁਣਾਇਆ, ਉਹ ਵੀ ਕੋਈ ਸਿਰੋਪਾਉ ਲੈਣ। ਸਰਦਾਰ ਬਗੀਚਾ ਸਿੰਘ, ਉਹਨਾਂ ਦਾ ਧੰਨਵਾਦ। ਸਿੰਘ ਸਾਹਿਬ ਦੇ ਨਿੱਜੀ ਸਹਾਇਕ ਇਸੇ ਤਰ੍ਹਾਂ ਭਾਈ ਬਲਦੇਵ ਸਿੰਘ, ਉਹਨਾਂ ਦਾ ਵੀ ਧੰਨਵਾਦ। ਬਾਕੀ ਸੰਗਤ ਨੂੰ ਬੇਨਤੀ ਬੈਠ ਜਾਓ ਤੇ ਢਾਡੀ ਜਥੇ ਨੂੰ ਬੇਨਤੀ ਵੀ ਉਹ ਤਿਆਰੀ ਰੱਖੋ।
ਕੁਛ ਰੁਝੇਵੇਂ ਆ, ਸਰਦਾਰ ਦੀਪ ਸਿੰਘ ਸਿੱਧੂ ਦੇ ਤਾਇਆ ਜੀ ਚੜ੍ਹਾਈ ਕਰ ਗਏ ਸੀ, ਉੱਥੇ ਜਾਣਾ ਪੈਣਾ ਭੋਗ ਤੇ। ਤੋਂ ਬਾਕੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ, ਆਪਾਂ ਜਾਣਾ ਨਹੀਂ, ਇੱਥੇ ਰਹਿਣਾ ਤੇ ਪ੍ਰੋਗਰਾਮ ਦੀਆਂ ਯਾਦਾਂ ਇੱਥੇ ਮਨਾਈਆਂ ਜਾਣੀਆਂ ਚਾਹੀਦੀਆਂ। ਤਾਂ ਮੈਂ ਵੀ ਇਹ ਮਹਿਸੂਸ ਕਰਦਾ ਤੇ ਮੈਂ ਕੌਮ ਨੂੰ ਅਪੀਲ ਕਰਦਾ, ਇੱਕ ਤੇ ਨਵੰਬਰ ਮਹੀਨੇ ਦੇ ਵਿੱਚ ਸ਼ੇਰੇ Punjab ਦਾ ਜਨਮ ਦਿਨ ਆਉਂਦਾ, ਉਹ ਲਾਹੌਰ ਵੀ ਮਨਾਇਆ ਜਾਵੇ, ਹੋਰ ਵੀ ਜਿੱਥੇ ਮਨਾਇਆ ਜਾਂਦਾ ਮਨਾਇਆ ਜਾਵੇ, ਪਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਲ ਹੀ ਇਸ ਸਥਾਨ ਦੇ ਉੱਤੇ ਰਾਮਬਾਗ ਦੇ ਵਿੱਚ ਉਹ ਮਨਾਇਆ ਜਾਇਆ ਕਰੇ। ਔਰ ਦੂਜਾ ਮਹਾਰਾਜਾ ਸਾਹਿਬ ਦੀ ਬਰਸੀ ਜਿਹੜੀ ਜੂਨ ਮਹੀਨੇ ਦੇ ਵਿੱਚ ਆਉਂਦੀ ਆ, ਉਹ ਹਰ ਵਾਰੀ ਇੱਥੇ ਮਨਾਈ ਜਾਣੀ ਚਾਹੀਦੀ ਆ, ਕਿਉਂਕਿ ਧਰਤੀ ਮਹਾਰਾਜਾ ਰਣਜੀਤ ਸਿੰਘ ਦੀ ਆ, ਸਿੱਖਾਂ ਦੀ ਵਿਰਾਸਤ ਆ। ਨਾਲ ਹੀ ਸਾਨੂੰ ਆਪਣੀਆਂ ਵਿਰਾਸਤਾਂ ਸੰਭਾਲਣੀਆਂ ਚਾਹੀਦੀਆਂ ਵਾ, ਭਾਵੇਂ ਬਟਾਲਾ ਵਾ, ਭਾਵੇਂ ਦੀਨਾਨਗਰ ਆ, ਭਾਵੇਂ ਫਿਲੌਰ ਆ, ਭਾਵੇਂ ਅੰਮ੍ਰਿਤਸਰ ਆ। ਸਾਨੂੰ ਤੇ ਮਹਾਰਾਜਾ ਦੇ ਰਾਜ ਦਾ ਜੇ ਕੋਈ ਪੱਤਾ ਵੀ ਹੈਗਾ ਨਾ, ਉਹਨੂੰ ਘੁੱਟ ਕੇ ਛਾਤੀ ਨਾਲ ਲਾਉਣਾ ਚਾਹੀਦਾ। ਸਾਡਾ ਆਖਰੀ ਰਾਜਾ ਔਰ ਸ਼ੇਰ ਦਿਲ ਰਾਜਾ, ਜਿਹਦੇ ਰਾਜ ਦੇ ਵਿੱਚ ਲੋਕ ਸੁਖੀ ਵਸੇ ਔਰ ਉਹ ਦਰਾ ਖੈਬਰ ਤੋਂ ਲੈ ਕੇ ਜਮਨਾ ਤੱਕ ਰਾਜ ਹੋਇਆ, ਜਿਹਦੇ ਰਾਜ ਦੇ ਵਿੱਚ ਸਾਰੇ ਵਰਗ ਸੁਖੀ, ਸਾਨੂੰ ਉਸ ਮਹਾਰਾਜੇ ਦੀ ਵਿਰਾਸਤ ਨੂੰ ਪਿਆਰ ਕਰਨਾ ਚਾਹੀਦਾ, ਪ੍ਰੇਮ ਕਰਨਾ ਚਾਹੀਦਾ।
ਸਿੰਘ ਸਾਹਿਬ, ਚੀਫ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੇ ਨਿਸ਼ਾਨੇ ਸਾਂਭਣ ਲਈ ਕੋਈ ਉਪਰਾਲਾ ਕੀਤਾ ਜਾਏਗਾ?
ਉਪਰਾਲੇ ਕੀਤੇ ਜਾਂਦੇ ਆ ਜੀ। ਆਪਾਂ ਅੱਗੇ ਤੋਂ ਮੇਰੇ ਵੀ ਜਿੱਥੇ ਧਿਆਨ ਦੇ ਵਿੱਚ ਆਊਗਾ, ਆਪਾਂ ਕੌਮ ਨੂੰ ਉੱਥੇ ਅਪੀਲ ਕਰਾਂਗੇ ਵੀ ਆਪਾਂ ਆਪਣੀਆਂ ਵਿਰਾਸਤਾਂ ਨੂੰ ਸੰਭਾਲੀਏ ਤੇ ਸੰਭਾਲ ਕੇ ਉਹਨਾਂ ਨੂੰ ਆਪਾਂ ਜਿਉਂ ਦੀਆਂ ਤਿਉਂ ਰੱਖੀਏ, ਕਿਉਂਕਿ ਇਹ ਇਕੱਲੇ ਸਿੱਖਾਂ ਦੀ ਵੀ ਗੱਲ ਨਹੀਂ, ਇਹ ਹਿੰਦੂ ਵੀਰਾਂ ਦੀ ਵੀ ਗੱਲ ਆ, ਮੁਸਲਮਾਨਾਂ ਦੀ ਵੀ ਗੱਲ ਆ। ਉਹ ਤੇ ਸਾਂਝਾ ਰਾਜਾ ਸੀ, ਠੀਕ ਆ ਭਈ, ਉਹ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰਨ ਵਾਲੇ, ਪਰ ਬਾਕੀ ਧਰਮਾਂ ਨੂੰ ਵੀ ਉਹ ਪਿਆਰ ਕਰਨ ਵਾਲੇ। ਜੇ ਸੋਨਾ ਉਹਨਾਂ ਨੇ ਦਰਬਾਰ ਸਾਹਿਬ ਲਾਇਆ ਤੇ ਕਾਂਸ਼ੀ ਵਿਸ਼ਵਨਾਥ ਮੰਦਿਰ ਨੂੰ ਵੀ ਲਾਇਆ ਤੇ ਉਹ ਸੁਨਹਿਰੀ ਮਸਜਿਦ ਨੂੰ ਵੀ ਲਾਇਆ।
ਚੀਫ ਖਾਲਸਾ ਦੀਵਾਨ ਦੇ ਜਿਹੜੇ ਫਾਊਂਡਰ ਮੈਂਬਰ ਸਨ ਸਤਿਆਜੀਤ ਸਿੰਘ ਮਜੀਠੀਆ ਹੈਗੇ ਨੇ, ਉਹਨਾਂ ਦੀ ਸਦੱਸ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਉਹ ਫਾਊਂਡਰ ਮੈਂਬਰ, ਉਹਨਾਂ ਨੇ ਉਹ ਸੰਸਥਾ ਬਣਾਈ ਸੀ।
ਟੈਂਟ ਮੈਂਬਰ ਕਰ।
ਕਿੱਦਾਂ ਦੇਖਦੇ ਹੋ ਇਸ ਤਰ੍ਹਾਂ ਦੇ?
ਵੇਖੋ, ਇਹੋ ਜਿਹੀ ਰਾਜਨੀਤੀ ਕਦੀ ਨਹੀਂ ਹੋਣੀ ਚਾਹੀਦੀ। ਅਸੀਂ ਆਪਣੀ ਹੋਸ਼ੀ ਰਾਜਨੀਤੀ ਲਈ ਜਿਹੜੇ ਫਾਊਂਡਰ ਮੈਡਮ ਹੁੰਦੇ ਆ ਨਾ ਮੈਂਬਰ, ਉਹਨਾਂ ਦਾ ਯੋਗਦਾਨ ਤੇ ਹੁੰਦਾ ਹੀ ਆ। ਸਰਦਾਰ ਸੁੰਦਰ ਸਿੰਘ ਮਜੀਠੀਆ, ਉਹਨਾਂ ਦਾ ਨਾਮ ਲੈ ਲਓ ਜਾਂ ਉਹਨਾਂ ਦੇ ਹੋਰ ਬਜ਼ੁਰਗਾਂ ਦਾ ਨਾਮ ਤੇ ਹੈਗਾ ਹੀ। ਬਾਕੀ ਮੈਨੂੰ ਨਹੀਂ ਪਤਾ ਇਹਨਾਂ ਨੇ ਇਦਾਂ ਕਿਉਂ ਕੀਤਾ, ਪਰ ਘੱਟੋ ਘੱਟ ਜਿਹੜੀਆਂ ਚੀਫ ਖਾਲਸਾ ਦੀਵਾਨ ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ। ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾ ਪੰਥ ਪ੍ਰਵਾਨਿਤ ਅਕਾਲ ਤਖਤ ਸਾਹਿਬ ਵਾਲੀ, ਉਹਦੇ ਜਿਹੜੇ ਮੁੱਢਲੇ ਕੰਮ ਕੀਤੇ ਸੀ ਉਹ ਚੀਫ ਖਾਲਸਾ ਦੀਵਾਨ ਨੇ ਕੀਤੇ ਸੀ। ਬੜੇ ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ। ਤੋ ਮੈਂ ਤੇ ਇਹ ਚਾਹੁੰਦਾ ਵੀ ਚੀਫ ਖਾਲਸਾ ਦੀਵਾਨ ਆਪਣੇ ਅਸਲੀ ਰੰਗ 'ਚ ਆਵੇ, ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ, ਤਾਂ ਕਿ ਇਹ ਜਿਹੜੀਆਂ ਪੰਥ, ਇਹ ਕਿਸੇ ਦੀ ਨਿੱਜੀ ਸੰਸਥਾ ਨਹੀਂ ਆ, ਚੀਫ ਖਾਲਸਾ ਦੀਵਾਨ ਜਾਂ ਕੋਈ ਵੀ ਹੋਰ, ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬਦੇਹ ਆ। ਇਸ ਕਰਕੇ ਕਿਸੇ ਨੂੰ ਵੀ ਆਪ ਹੁਦਰੀ ਨਹੀਂ ਕਰਨੀ ਚਾਹੀਦੀ, ਪੰਥ ਦੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਅਮਰੀਕਾ ਦੇ ਵਿੱਚ ਇੱਕ ਸਰਕਾਰੀ ਸਕੂਲ,
ਸਿੰਘ ਸਾਹਿਬ, ਤੁਸੀਂ ਤੁਸੀਂ ਲੈਟਰ ਵੀ ਕੱਢੀ ਆ, ਉਸ ਤੋਂ ਬਾਅਦ ਬਾਨਵੇਂ ਜਿਹੜੇ ਚੀਫ ਖਾਲਸਾ ਨੇ ਮੈਂਬਰ ਵੀ ਸ਼ਾਮਲ ਕੀਤੇ ਫਿਰ ਦੁਬਾਰਾ। ਤੁਸੀਂ ਪੰਦਰਾਂ ਦਿਨ ਦਾ ਸਮਾਂ ਦਿੱਤਾ ਕਿ ਆ ਕੇ ਸ਼੍ਰੀ ਅਕਾਲ ਤਖਤ ਆਪਣਾ ਬਾਕਾਇਦਾ।
ਆਉਣਗੇ ਪੰਦਰਾਂ ਦਿਨ ਦੇ ਵਿੱਚ ਜੀ।
ਬਾਰਾਂ ਦਿਨ ਹੋ ਗਏ ਆ ਜੀ ਹਜੇ।
ਦੇਖੋ, ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ, ਭਾਈ ਸਤਨਾਮ ਸਿੰਘ ਬੰਬਈ ਤੋਂ, ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ। ਤਾਂ ਇਹ ਕੋਈ ਗੱਲ ਵੀ ਨਹੀਂ ਆ। ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮੁਖ ਬਹਿਸੋ ਸਫਾ ਵਿਛਾਏ ਦੇ ਮੁਤਾਬਕ ਸੱਦਦਾ ਵਾ, ਉਹਦੇ ਮੁਤਾਬਕ ਸੱਦੇ ਆ। ਜੋ ਚੀਫ ਖਾਲਸਾ ਦੀਵਾਨ ਦਾ ਸੰਵਿਧਾਨ ਆ, ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ।
ਸਿੰਘ ਸਾਹਿਬ, ਇੱਕ ਨਾ ਸਕੂਲ, ਸਰਕਾਰੀ ਸਕੂਲ ਅਮਰੀਕਾ ਦੇ ਵਿੱਚ ਜਿਹਦਾ ਨਾਂ ਜਸਵੰਤ ਸਿੰਘ ਖਾਲੜਾ ਨਾਂ ਤੇ ਰੱਖਿਆ ਗਿਆ ਹੈ, ਕੀ ਕਹਿਣਾ ਚਾਹੋਗੇ ਕਿ ਦੁਨੀਆ ਭਰ ਚ ਉਹਨਾਂ ਨੂੰ?
ਬਹੁਤ ਬਹੁਤ ਵਧੀਆ ਗੱਲ ਹੈ ਜੀ। ਅੱਜ ਮਨੁੱਖੀ ਹੱਕਾਂ ਦੀ ਗੱਲ ਤੇ ਸਾਰੇ ਸੰਸਾਰ ਨੂੰ ਲੋੜ ਆ ਨਾ, ਤੋਂ ਮਨੁੱਖੀ ਹੱਕਾਂ ਦੇ ਅਲੰਬਰਦਾਰ ਹੀ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਹੜੇ ਲਾਵਾਰਸ ਲਾਸ਼ਾਂ ਦਾ ਹਿਸਾਬ ਲਾਉਂਦਿਆਂ ਲਾਉਂਦਿਆਂ ਹਕੂਮਤ ਨੇ, ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ ਵੀ ਲਾਵਾਰਸ ਬਣਾਤਾ।
ਹੂੰ ਹੂੰ
ਅੱਜ ਉਹਨਾਂ ਦੀ ਸੋਚ ਵਰਲਡ ਸੰਸਾਰ ਤੇ ਚੱਲ ਗਈ ਆ ਔਰ ਇਹ ਬਹੁਤ ਚੰਗਾ ਕਦਮ ਆ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਬਣਿਆ, ਮੈਂ ਇਹਦਾ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਦਲਜੀਤ ਹੈ ਜਿਹੜਾ, ਦਲਜੀਤ ਵਾਲੇ ਦੇ ਜਿਹੜਾ ਵਿਵਾਦ।
ਜਿਹੜਾ ਵਾ ਆਪਣੇ ਲੈਵਲ ਦਾ ਨਹੀਂ, ਪਰ ਦੁਨੀਆ ਦੇ ਵਿੱਚ ਕਿਤੇ ਵੀ ਦੁਨੀਆ ਦੇ ਵਿੱਚ ਕਿਤੇ ਵੀ ਇੰਨੀ ਨਫ਼ਰਤ ਨਹੀਂ ਚਾਹੀਦੀ ਵੀ ਆਪਾਂ ਹਰ ਚੀਜ਼ ਨੂੰ ਇੰਨੀ ਨਫ਼ਰਤ ਦੇ ਨਾਲ ਵੇਖੀਏ। ਅਸਮਾਨ ਤੁਸੀਂ ਵੇਖ ਲਓ ਉੱਪਰ ਜੁੜਿਆ ਹੋਇਆ, ਜਿਹੜੀ ਉਧਰੋਂ ਵੀ ਐਨੂੰ ਚੱਲ ਜਾਂਦੀ ਹੈ, ਇਧਰੋਂ ਵੀ ਉਧਰ, ਉਧਰੋਂ ਵੀ ਇੱਧਰ ਆਉਂਦੀ ਆ। ਪੰਛੀ ਕੀ ਆਪਾਂ ਇਹਦੇ ਤੇ ਵੀ ਪਾਬੰਦੀ ਲਾਵਾਂਗੇ? ਤਾਂ ਇੱਥੇ ਸਾਨੂੰ ਗੁਰੂ ਦਾ ਸੰਦੇਸ਼ ਯਾਦ ਰੱਖਣਾ ਚਾਹੀਦਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਇਸ ਦੁਨੀਆ ਦੇ ਵਿੱਚ ਨਫ਼ਰਤਾਂ ਨੂੰ ਕੋਈ ਥਾਂ ਨਹੀਂ ਚਾਹੀਦੀ, ਮੁਹੱਬਤ ਦਾ।